ਹਾਂਜੀ ਦੋਸਤੋ, ਹੋ ਚੁੱਕੀ ਹੈ ਸਵੇਰ ਤੇ ਜਿੰਮੀ ਦੀ ਹਰਕਤਾਂ ਸਵੇਰੇ ਸਵੇਰੇ ਸ਼ੁਰੂ ਹੋ ਚੁੱਕੀਆਂ ਨੇ। ਦੇਖੋ ਕਿਵੇਂ ਬੈਠੀ ਆ ਮਿੱਟੀ 'ਚ ਟੋਆ ਪੱਟਣ ਤੇ ਇਹਨੇ ਲੱਗਦਾ ਸੁਰੰਗ ਪੱਟ ਕੇ ਕੰਧ ਦੇ ਦੂਜੀ ਸਾਈਡ ਜਾਣਾ। ਆਜੋ ਦੇਖੀਏ ਕੀ ਕਰਦੀ ਹੈ। ਆਜੋ ਆਜੋ ਨਾਲ ਨਾਲ। ਕੀ ਕਰੀ ਜਾਂਦੀ ਜਿੰਮੀ ਇੱਥੇ? ਟੋਆ ਪੱਟਦੀ ਆ। ਦੇਖਿਆ ਟਿੱਡੀ ਜੀ ਇੱਕ ਨਾਲ ਇਹਦੇ ਪੰਗੇ ਲੈਂਦੀ ਹੈਗੀ। ਦੋਨੇ ਮਾਵਾਂ ਧੀਆਂ ਨਾ ਟਿਕਦੀਆਂ ਨਹੀਂ ਹੈਗੀਆਂ ਗੀ। ਟਿੱਡੀ ਜੀ ਨਾ ਮਗਰ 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 ਕਿਤੇ ਕਿਤੇ ਪੰਗੇ ਲੈਂਦੀ, ਕਿਤੇ ਕਿਤੇ ਪੰਗੇ। ਦੇਖ ਦੇਖ ਦੇਖ, ਟਿੱਡੀ ਜੀ ਟਿਕਦੀ ਨਹੀਂ ਹੈਗੀ ਬਿਲਕੁਲ। ਜਦੋਂ ਇਹ ਲੈਂਦੀ ਹੈ ਪੰਗੇ, ਫਿਰ ਉਹ ਦੰਦ ਮਾਰਦੀ ਹੈ, ਗੁੱਸੇ ਹੋ ਜਾਂਦੀ, ਹਰਖਦੀ ਹੈਗੀ ਜ਼ਿਆਦਾ। ਕਿਤੇ ਉਹਦੀ ਪੂਛ ਫੜ ਲੂ, ਕਿਤੇ ਗਰਦਨ ਫੜ ਦੂ, ਕਿਤੇ ਕੰਨ ਫੜ ਦੂ, ਕਿਤੇ ਕੁਝ ਫੜ ਦੂ। ਪਹਿਲਾਂ ਤਾਂ ਜਿੰਮੀ ਸੀਗੀ, ਉਹਦੀ ਹਰਕਤਾਂ ਤੇ ਇਹ ਆ ਗਿਆ ਨਾ। ਦੇਖੋ ਟਿੱਡੀ ਜੀ ਕਿਵੇਂ ਉਹਦੇ 'ਚ ਟੋਆ ਪੱਟਣ ਲੱਗੀ, ਚਾਹੇ ਉੱਪਰ ਕੁਝ ਡਿੱਗ ਪਏ, ਬਿਲਕੁਲ ਨਹੀਂ ਡਰਦੀ। ਪੱਟ ਲਾ ਪੱਟ ਲਾ ਵਿੱਚ, ਚਾਹੇ ਉੱਤੋਂ ਡਿੱਗ ਪਏ ਨਾ, ਵਿੱਚ ਦਬ ਜਾਏਗੀ, ਕੱਢਣਾ ਵੀ ਨਹੀਂ ਕਿਸੇ ਨੇ। ਦੇਖ ਨੱਕ ਕਿਵੇਂ ਲਬੇੜਿਆ, ਮੂੰਹ ਦੇਖ ਕਿਵੇਂ ਲਬੇੜਿਆ ਵਿੰਗੀ ਜੀ ਨੇ। ਦੇਖ ਦੇਖ ਦੇਖ, ਪੱਟ ਲਾ ਪੱਟ ਲਾ ਸਾਰੀ ਮਿੱਟੀ, ਠੀਕ ਆ, ਨਿਕਲ ਬਾਹਰ। ਦੇਖ ਦੇਖ ਦੇਖ, ਵੀ ਮੈਨੂੰ ਛੇੜੋ ਨਾ। ਦੇਖ ਦੇਖ ਕਿਵੇਂ ਕਰ, ਮੂੰਹ ਦੇਖ ਕਿਵੇਂ ਕੀਤਾ ਗਾ ਇਹਨੇ, ਪੂਰਾ ਜ਼ੋਰ ਲੱਗਿਆ ਪਿਆ ਹੈਗਾ। ਆਉਂਦੀ ਨਹੀਂ ਬਾਹਰ? ਚੱਲ ਬਾਹਰ ਆ। ਆਹ ਦੇਖ ਹੁਣ ਜਿਉਂ ਇਹ ਘਰੋਂ ਨਿਕਲ ਕੇ ਫਿਰ ਬਾਹਰ ਖੇਤ ਲੇਟੂਗੀ। ਦੇਖ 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 ਦੇਖ, ਨਾਗਣ ਡਾਂਸ ਵਾਂਗੂ ਲੇਟੀ ਜਾਂਦੀ ਬਾਹਰ ਖੇਤਾਂ 'ਚ, ਕਿਵੇਂ ਲੇਟਦੀ ਹੈਗੀ ਇਹ ਹਰੇ ਵਾਈ 'ਚ ਜਾ ਕੇ। ਇਹਦੀ ਇਹੋ ਜਿਹੀਆਂ ਹਰਕਤਾਂ ਨੇ ਨਾ, ਕਿਤੇ ਮਿੱਟੀ 'ਚ, ਕਿਤੇ ਹਰੇ 'ਚ, ਕਿਤੇ ਕਿਤੇ, ਕਿਤੇ ਕਿਤੇ ਲੜੂਗੀ। ਚੱਲ ਅੰਦਰ, ਇੱਥੇ ਕੀ ਕਰਦੀ ਆਂ ਖੜ੍ਹੀ? ਹੋ ਗਈ ਹੁਣ ਲੰਬੀ। ਦੇਖ ਦੇਖ ਦੇਖ, ਇਹਨੂੰ ਅੰਦਰ ਲੈ ਕੇ ਜਾਣਾ ਹੁਣ, ਜਾਂਦੀ ਨਹੀਂ ਹੈਗੀ ਢੀਠ ਜਿਹੀ। ਦੇਖ ਜੇ ਕੁੱਤੇ ਨੇ ਖਾ ਲਈ ਨਾ ਇੱਥੇ ਫਿਰ ਬੈਠੇਗੀ। ਦੋ ਤਿੰਨ ਚਾਰ ਵਾਰ ਤੇ ਦੰਦ ਮਾਰੇ। ਚੱਲ ਚੱਲ ਅੰਦਰ ਚੱਲ, ਸਿੱਧੀ ਘਰੇ ਚੱਲ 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 ਚੱਲ, ਸਿੱਧੀ ਘਰੇ ਚੱਲ, ਨਹੀਂ ਡਾਂਗ ਫੇਰੂ ਮੈਂ ਤੇਰੇ। ਚੱਲ ਚੱਲ ਚੱਲ, ਵਿੰਗੀ ਜੀ ਨਾ ਹੋਵੇ। ਚੱਲ, ਸਾਰਾ ਦਿਨ ਭੱਜੀ ਫਿਰਦੀ ਹੈ, ਟਿਕਦੀ ਨਹੀਂ ਹੈਗੀ। ਪਤਾ ਨਹੀਂ ਕਿਹੜਾ ਇਹਦਾ ਹੀਰਾ ਗਵਾਚਿਆ ਹੈਗਾ। ਦੇਖ ਫਿਰ ਇੱਧਰ ਫਿਰੀ ਜਾਂਦੀ ਹੈਗੀ, ਜਾਂਦੀ ਨਹੀਂ ਅੰਦਰ। ਚੱਲ ਚੱਲ ਭੱਜ ਕੇ ਚੱਲ ਚੱਲ ਚੱਲ, ਜਲਦੀ ਜਲਦੀ ਜਲਦੀ। ਉੱਧਰ ਦੇਖ ਜਾ ਕੇ ਟਿੱਡੀ, ਟਿੱਡੀ ਨੂੰ ਕੀ ਕਰਦੀ ਹੈ। ਟਿੱਡੀ ਕਨੀ ਵੀ ਧਿਆਨ ਰੱਖ ਕਰ, ਨਿੱਕੀ ਜਿਹੀ ਟਿੱਡੀ ਕਨੀ ਕੀ ਕਰੀ ਜਾਂਦੀ ਹੈਗੀ। ਉਹਦੇ ਕਹਿੰਦਾ ਤੇਰਾ ਧਿਆਨ ਨਹੀਂ ਹੈਗਾ। ਚੱਲ ਚੱਲ ਚੱਲ, ਐਂ ਤਾਂ ਸਿਆਣੀ ਗਿਆ। ਜਾ ਟਿੱਡੀ ਕੋਲ। ਹੁਣ ਫਿਕਰ ਪੈ ਗਿਆ ਟਿੱਡੀ ਦਾ। ਦੇਖ ਆਹ ਟਿੱਡੀ ਜੀ ਮੰਜੇ ਚੜ੍ਹੀ ਫਿਰਦੀ ਹੈਗੀ, ਹਟਦੀ ਨਹੀਂ ਹੈਗੀ, ਪੰਗੇ ਲੈਂਦੀ। ਹੁਣ ਮੰਜੇ ਤੇ ਬਿਠਾਤਾ ਅੱਜ, ਉਹਦੀ ਪੰਗੇ ਲੈਂਦੀ ਹੈਗੀ। ਬਹਿ ਜਾ ਇੱਥੇ, ਚੱਲ। ਉਂਗਲਾਂ ਨਾ ਖਾ ਮੇਰੀਆਂ, ਦੰਦ ਮਾਰੇਂਗੀ ਵਿੰਗੀ ਜੀ। ਉਂਗਲਾਂ ਨੇ ਮੇਰੀਆਂ ਖਾਈ ਜਾਂਦੀ, ਚੱਪਲਾਂ ਚੁੱਪਲਾਂ ਕੁਝ ਨਹੀਂ ਛੱਡਦੀ ਹੈਗੀ। ਇਹਦੇ ਨਾਲ ਲੈ ਲੈ ਪੰਗੇ, ਜਿੰਮੀ ਨਾਲ ਦੀ ਮਾਂ ਨਾਲ ਲੈ ਲੈ ਪੰਗੇ। ਚੱਲ ਚੱਲ ਚੱਲ। ਆਹ ਦੇਖ ਫੇਰ ਉਹਦੇ ਅੰਦਰ ਚਲੀ ਗਈ ਹੈਗੀ। ਇਹ ਕਿਹੜਾ ਖੜਦੀ ਹੈ ਕਿ ਟਿੱਡੀ ਨੂੰ ਲੱਭਣਾ ਬਹੁਤ ਮੁਸ਼ਕਲ ਹੈ। ਕਿਤੇ ਕਿਤੇ ਚਲੀ ਜਾਂਦੀ, ਕਿਤੇ ਕਿਤੇ ਚਲੀ ਜਾਂਦੀ, ਖੜਦੀ ਇੱਕ ਸੈਕਿੰਡ ਨਹੀਂ ਹੈਗੀ ਬਿਲਕੁਲ। ਆਹ ਦੇਖੋ ਉਹਦੀ ਮਾਂ ਲੱਗੀ ਪਈ ਆਪ ਖੁਦ। ਉਹ ਕਹਿੰਦੀ ਖੜਦੀ ਹੈ, ਕਹਿੰਦੀ ਵਿੱਚ ਦਬ ਜਾਏਂਗੀ, ਨਾ ਲੈ ਪੰਗੇ। ਕਹਿੰਦੀ ਮੈਂ ਤਾਂ ਵੱਡੀ ਹੈਗੀ, ਤੂੰ ਕਿਉਂ ਪੰਗੇ ਲਈ ਜਾਂਦੀ ਹੈ? ਹਟਾਇਆ ਕਰ ਜਿੰਮੀ ਇਹਨੂੰ, ਚੱਲ। ਆਹ ਦੇਖ ਮੂੰਹ ਨੱਕ ਲਬੇੜਿਆ ਗਏ ਨੇ। ਇਹ ਸੀ ਸਾਡੇ ਜਿੰਮੀ ਦਾ ਬਲੌਗ ਤੇ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ।